ਅੱਜ ਬਣਾ ਲੈਂਦੇ ਹਾਂ ਜੀ ਆਪਾਂ ਚੁੱਲ੍ਹੇ ਦੇ ਉੱਤੇ ਸਾਗ। ਆਪਾਂ ਧਰ ਦਿੱਤੀ ਤੌੜੀ ਚੁੱਲ੍ਹੇ ਦੇ ਉੱਤੇ, ਅੱਗ ਬਾਲ ਕੇ ਹੁਣ ਦੇਖਦੇ ਹਾਂ। ਹਾਂਜੀ, ਲਓ ਜੀ, ਪਾਣੀ ਆਪਣਾ ਰਿੱਝਣ ਲੱਗ ਗਿਆ ਹੁਣ ਤੇ ਆਪਾਂ ਪਾ ਲੈਂਦੇ ਹਾਂ ਇਹਦੇ ਵਿੱਚ ਸਾਗ। ਸਾਗ ਲੱਗ ਗਿਆ ਰਿੱਝਣ। ਹੁਣ ਆਪਾਂ ਇਹਦੇ ਵਿੱਚ ਆਪਣੀ ਲੋੜ ਮੁਤਾਬਕ ਪਾ ਲੈਂਦੇ ਹਾਂ ਹਰੀਆਂ ਮਿਰਚਾਂ, ਅਦਰਕ, ਲਸਣ। ਲਓ ਜੀ, ਸਾਗ ਦੇ ਆਪਾਂ ਨੂੰ ਹੁਣ ਕੋਲ ਹੀ ਬੈਠਣਾ ਪੈਣਾ ਨੂਣ ਮਿਰਚ ਪਾ ਕੇ, ਕਿਉਂਕਿ ਇਹਨੇ ਬਾਹਰੋਂ ਵੀ ਜਿਹੜੀ ਪਤੀਲੀ ਸੀ ਸਾਗ ਨਾਲ ਉਬਲ ਉਬਲ ਕੇ ਗੰਦੀ ਹੋ ਗਈ। ਹੁਣ ਇਹਦੇ ਕੋਲ ਹੀ ਬੈਠ ਕੇ ਹਿਲਾਉਣਾ ਪੈਣਾ ਆਪਾਂ ਨੂੰ। ਜੀ, ਸਾਗ ਆਪਣਾ ਬਣ ਗਿਆ ਸੀ ਤੇ ਹੁਣ ਉਹਨੂੰ ਆਪਾਂ ਘੋਟਣ ਵਾਸਤੇ ਗਰਮ ਪਾਣੀ ਰੱਖ ਲਿਆ। ਆਪਾਂ ਮੱਕੀ ਦੇ ਆਟੇ ਨਾਲ ਨਹੀਂ ਘੋਟਦੇ, ਆਪਾਂ ਪਾਵਾਂਗੇ ਬੇਸਣ, ਕਿਉਂਕਿ ਅੱਜ ਕੱਲ੍ਹ ਜਿਹੜਾ ਮੱਕੀ ਦਾ ਆਟਾ ਹੈ ਉਹ ਥੋੜ੍ਹਾ ਜਿਹਾ ਕੜੱਤਣ ਜਿਹੀ 'ਤੇ ਹੈਗਾ। ਇੱਕ ਵਾਰੀ ਪਹਿਲਾਂ ਸਾਗ ਬਣਾਇਆ ਸੀ, ਥੋੜ੍ਹਾ ਕੌੜਾ ਬਣਿਆ ਸੀ, ਇਸ ਲਈ ਇੱਕ ਕੜਛੀ ਆਪਾਂ ਬੇਸਣ ਦੀ ਪਾਵਾਂਗੇ ਉਬਲਦੇ ਉਬਲਦੇ ਪਾਣੀ ਵਿੱਚ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਕਿ ਸਾਗ ਦੇ ਵਿੱਚ ਜਿਹੜੀਆਂ ਗੱਠਾਂ ਨੇ ਉਹ ਨਾ ਪੈ ਜਾਣ ਤੇ ਸਾਗ ਦਾ ਟੇਸਟ ਆ ਜਿਹੜਾ ਉਹ ਪ੍ਰੋਪਰ ਬਣਿਆ ਰਹੇ। ਮੈਨੂੰ ਲੱਗਦਾ ਥੋੜ੍ਹਾ ਜਿਹਾ ਬੇਸਣ ਹੋਰ ਪਾ ਲੈਂਦੇ ਹਾਂ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰਾਂਗੇ। ਸਾਗ ਜਿਹੜਾ ਸੀ ਆਪਣਾ ਬਣ ਕੇ ਤਿਆਰ ਹੋ ਗਿਆ, ਇਹਨੂੰ ਆਪਾਂ ਥੱਲੇ ਉਤਾਰ ਲਿਆ। ਹੁਣ ਆਪਾਂ ਜਿਹੜਾ ਮੱਕੀ ਦੀ ਜਗ੍ਹਾ ਬੇਸਣ ਦਾ ਆਲਣ ਲਾ ਰਹੇ ਹਾਂ ਕਿ ਗਰਮ ਪਾਣੀ ਵਿੱਚ ਪਾ ਕੇ ਹੁਣ ਇਹਨੂੰ ਆਪਾਂ ਘੋਟ ਦਾਂਗੇ ਚੰਗੀ ਤਰ੍ਹਾਂ ਨਾਲ, ਫਿਰ ਦੇਖਦੇ ਹਾਂ ਕੀ। ਸਾਗ ਨੂੰ ਆਪਾਂ ਘੋਟ ਕੇ ਚੰਗੀ ਤਰ੍ਹਾਂ ਨਾਲ ਰੱਖਤਾ ਦੁਬਾਰਾ ਚੁੱਲ੍ਹੇ 'ਤੇ ਕਿ ਜਿਹੜਾ ਆਲਣਾ ਉਹ ਚੰਗੀ ਤਰ੍ਹਾਂ ਨਾਲ ਪੱਕ ਜੇ ਤੇ ਇਹਦਾ ਜਿਹੜਾ ਟੇਸਟ ਆ ਉਹ ਪ੍ਰੋਪਰ ਬਣਿਆ ਰਵੇ। ਵਿੱਚ ਵਿੱਚ ਇਹਨੂੰ ਆਪਾਂ ਹਿਲਾਉਂਦੇ ਰਵਾਂਗੇ ਤੇ ਹੁਣ ਤੜਕਾ ਲਾ ਲੈਂਦੇ ਹਾਂ। ਲਓ ਜੀ, ਤੇਲ ਹੋ ਗਿਆ ਗਰਮ, ਸਾਗ ਗਿਆ ਬਣ ਤੇ ਆਪਾਂ ਸਿਰਫ ਇਹਨੂੰ ਅਦਰਕ ਤੇ ਲਸਣ ਦਾ ਹੀ ਤੜਕਾ ਲਾਵਾਂਗੇ।
ਲਓ ਜੀ, ਤੜਕਾ ਹੋ ਗਿਆ ਤਿਆਰ। ਇਹ 'ਚ ਆਪਾਂ ਪਾ ਲੈਂਦੇ ਹਾਂ ਸਾਗ। ਲਓ ਜੀ, ਸਾਗ ਜਿਹੜਾ ਸੀ ਉਹ ਆਪਣਾ ਬਣ ਗਿਆ ਪ੍ਰੋਪਰ, ਤੇ ਉੱਪਰ ਆਪਾਂ ਪਾ ਲੈਂਦੇ ਹਾਂ ਹੁਣ ਇਹਦੇ ਦੇਸੀ ਘਿਓ।